एक ही कनेक्शन जा रही है यहाँ पर सिर्फ प्लॉटों के लिए कॉलोनी कटी थी लेकिन बिल्डर लोगो ने आके लोग यहाँ फ्लैट बना दी फ्लैट बनाने के बाद उसके ऊपर लोड बढ़ गया

ਕੁਈ ਲੋਕ ਨਾ ਫਸਣੂਰੇ ਹੋਰ ਲੋਕ ਕਿੰਦਾ ਐ ਵੀ ਨਹੀਂ ਸੋਸਾਇਟੀ ਬਣਾਣੀ ਸ਼ੁਰੂ ਕਰ ਦਿੰਦੇ ਪ੍ਰਸ਼ਾਸਨ ਸਾਰੀਆਂ ਪਰਮਿਸ਼ਨਾਂ ਦਿੰਦੀ ਹੈ ਐਨਓਸੀ ਸਾਰੀਆਂ ਕਰ ਦਈਏ ਜਾਂ ਤਾਂ ਪਰ ਮਕਾਨ ਲੈਣਿਆ ਤਾਂ ਐਨਓਸੀ ਸਾਰੀ ਮੰਗਦੇ ਆ ਤੇ ਬਿਲਡਰਾਂ ਨੂੰ ਵੀ ਐਨਓਸੀ ਇਸ਼ੂ ਹੁੰਦੀ ਹੈ ਨਾ ਆਪਾਂ ਕਰਤੀ ਹੈ ਤੇ ਉਹਨਾਂ ਦਾ ਕੋਈ ਜਵਾਬਦੇਹੀ ਤਾਂ ਹੋਣੀ ਚਾਹੀਦੀ ਹੈ ਅਕਸ਼ਿਨ ਗੁੰਨਰਾ ਨੇ ਬੜੇ ਚਾਅ ਦੇ ਨਾਲ ਘਰ ਬਣਾਉਣ ਦੇ ਲਈ ਲੋਨ ਚੁੱਕ ਕੇ ਜੀਟੀਪੀਐਲ ਸਿਟੀ ਵਿਖੇ ਪਲਾਟ ਲਿਆ ਪਰ ਹੁਣ ਉਸ ਨੂੰ ਆਪਣੇ ਇਸ ਫੈਸਲੇ ਉੱਤੇ ਪਛਤਾਵੇ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਦਿਖ ਰਿਹਾ ਇਹ ਹਾਲਤ ਰਿਚਾ ਦੀਵੀ ਬਣੀ ਹੋਈ ਹੈ ਉਸਨੇ ਵੀ ਲੋਨ ਚੁੱਕ ਕੇ ਇੱਥੇ ਫਲੈਟ ਲਿਆ ਸੀ ਫਲੈਟ ਲ ਪਹਿਲਾਂ ਉਸ ਨੂੰ ਇੱਥੇ بڑے ਸਬਜ ਬਾਗ ਦਿਖਾਏ ਗਏ ਪਰ ਹੁਣ ਅਸਲੀਅਤ ਜਾਣ ਕੇ ਉਹ ਵੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੀ ਹੈ ਦੇਖ ਰਹੇ ਆ ਤੇ ਸਾਰਾ ਕੁਝ ਲੋਕੀ ਆਪਣਾ ਜਿਹੜਾ ਸੀਵਰੇਜ ਐ ਪੰਪ ਕਰਾ ਰਹੇ ਆ ਠੀਕ ਹੈ ਤੇ ਮੈਨੂਅਲੀ ਪੰਪ ਐਂਡ ਡੰਪਲ ਸਿਸਟਮ ਚੱਲ ਰਿਹਾ ਪਾਣੀ ਦਾ ਕੋਈ ਇੱਥੇ ਉਹ ਨਹੀਂ ਹੈਗਾ ਲਾਈਟ ਗਈ ਹੋਈ ਹੈ ਹੁਣ ਸਾਰੇ ਦੱਸ ਰਹੇ ਹੈਗੇ ਤੇ ਅਸੀਂ ਤਾਂ ਜੀ ਇੱਥੇ ਫਸ ਗਏ ਹੈਗੇ plots ਲੈ ਕੇ ਤੇ ਭਾਜੀ ਇਹ plots ਲੈਣ ਲਈ ਅਸੀਂ ਲੋਨ ਲਿੱਤਾ ਸੀਗਾ ਠੀਕ ਹੈ ਤੇ ਅੱਜ ਕੱਲ੍ਹ ਅੱਜ ਦੀ ਜ਼ਿੰਦਗੀ 'ਚ ਬੰਦਾ ਕਹਿੰਦਾ ਘਰ ਇੱਕ ਵਾਰੀ ਜ਼ਿੰਦਗੀ 'ਚ ਬਣਾਉਂਦਾ ਤੇ ਪੂਰੀ ਉਮਰ ਦੀ ਆਪਣੀ ਕਮਾਈ ਬੰਦਾ ਆਪਣੇ ਘਰ 'ਚ ਲਗਾਉਂਦਾ ਹੈਗਾ ਤੇ ਹੁਣ ਤੁਹਾਨੂੰ ਪਤਾ ਨਹੀਂ ਸਾਡੀ ਕੌਣ ਸੁਣੂਗਾ ਮੇਰਾ ਨਾਮ ਰਿਚਾ ਹੈ ਔਰ ਹਮ ਲੋਕ ਅਭੀ ਜੀਟੀਪੀਐਲ ਸੋਸਾਇਟੀ ਮੇ ਮੂਵ ਹੋਏ 853 플ੌਟ ਨੰਬਰ ਮੇ ਔਰ 1 ਹਫਤਾ ਹੀ ਹੋਇਆ ਹੈ ਹਮੇ ਆਏ ਹੋਏ ਐਂਡ ਹਮ ਲੋਕੋ ਕੋ ਬਿਜਲੀ ਕੀ ਬਹੁਤ ਪ੍ਰੋਬਲਮ ਆ ਰਹੀ ਹੈ हम लोगों का रजिस्ट्री रजिस्ट्री सब कुछ हो गया है बट अभी भी अ, मीटर के रिगार्डिंग अगर हम कुछ पूछते हैं तो हमें कोई भी सोल्यूशन उसमें नहीं मिल रहा है तो बिजली का मीटर लगना बहुत इम्पोर्टेंट है इतनी गर्मी है छोटा बच्चा है हमारे घर पर तो बहुत ज़्यादा प्रॉब्लम होती है सो अभी तक उसका कोई एज सच हमको कंक्रीट सोल्यूशन मिल रहा नहीं है कि और कोई बता भी नहीं रहा है कि एक्चुअल में कितने टाइम में लग जाएगा यूजुअली ਮੀਟਰ 1 ਮਹੀਨੇ ਦੇ ਅੰਦਰ ਅੰਦਰ ਲੱਗ ਜਾਂਦਾ ਹੈ ਬਟ ਐਸ ਸੱਚ ਅਭੀ ਤੱਕ ਕੁਝ ਨੂੰ ਕੋ ਪਤਾ ਨਹੀਂ ਹੈ ਕਿ ਕਦ ਤੱਕ ਲੱਗੇਗਾ। ਦਰਸਲ ਮੋਹਾਲੀ ਦੇ ਲਾਂਡਰਾ ਖਰੜ ਰੋਡ ਉੱਤੇ ਸਥਿਤ ਇਲਾਕੇ ਦੀ ਸਭ ਤੋਂ ਵੱਡੀ ਸੋਸਾਇਟੀਆਂ ਵਿੱਚੋਂ ਇੱਕ ਜੀਟੀਪੀਐਲ ਸਿਟੀ ਕੰਪਨੀ ਨੇ ਆਪਣੇ ਆਪ ਨੂੰ ਦਿਵਾਲੀਆ ਐਲਾਨ ਦਿੱਤਾ ਹੈ। ਲੋਕਾਂ ਨਾਲ ਕੀਤੇ ਵਾਅਦੇ ਅਧੂਰੇ ਛੱਡ ਕੇ ਇਹ ਕੰਪਨੀ ਇੱਥੋਂ ਭੱਜ ਗਈ ਹੈ ਜਿਸ ਕਾਰਨ ਇੱਥੇ ਰਹਿ ਰਹੇ 900 ਦੇ ਕਰੀਬ ਪਰਿਵਾਰ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਦਰਨਾਮ ਦੀਪਕ ਸ਼ਰਮਾ ਹੈ ਮੈਂ ਜੀਟੀਪੀਐਲ ਨਿਵਾਸੀ ਹਾਂ ਔਰ ਲਾਸਟ 7 ਇਅਰਸ ਤੋਂ ਇੱਥੇ ਰਹਿ ਰਿਹਾ ਹਾਂ। तो यहाँ की जो बेसिक प्रॉब्लम्स हैं बिजली पानी और रोड और ड्रेनेज और सीवरेज सिस्टम वो सभी चरमरा गई हैं है नहीं ऑटोमेटिकली, जो दिखाया गया था वो नहीं मिला इन्होंने बताया कि हमारे पास सीवरेज प्लांट भी लगा जो नहीं लगा हुआ था पानी का पहले तीन टाइम पानी आता था आज की डेट में दो टाइम पानी आता है दो दो घंटे पानी आता है और इलेक्ट्रिसिटी का जहाँ तक सवाल है पॉपुलेशन बढ़ने के कारण यहाँ पे ट्रांसफार्मर जो इन्होंने 16 ट्रांसफार्मर इंस्टॉल करे थे वो 10 ट्रांसफार्मर है आज की डेट में और उनकी कैपेसिटी भी बहुत लो है जिससे रात को नौ दस रात लेट नाइट में इलेक्ट्रिसिटी चली जाती है और कोई यहाँ उसका कोई सिस्टम नहीं है कोई ना इलेक्ट्रिशन होता है ना कोई उसको रिपेयर करने वाला होता है जो निवासी जो लोग हैं वो अपने आप ही उसे रिपेयर करवाते हैं वो भी कई बार तो ये होता है कि रात सारी रात हमें बिना लाइट के रहना पड़ता है नेक्स्ट डे ही सुबह मॉर्निंग में ना नाइन टू टेन कोई हमें मिलता है तो हम रिपेयर करवा पड़ते हैं और जब बरसात होती है तो एक घंटे के अंदर ही इतना पानी जमा हो जाता है कि स्कूल बच्चों को हम स्कूल नहीं भेज पाते हैं उनको छुट्टी करवानी पड़ती है और जो जिसने कहीं अपने ऑफ़िस जाना है उसके लिए प्रॉब्लम हो जाती है कि वो ऑफ़िस कैसे जाए वो ऑफ़िस आर के लिए लेट हो जाता है और ਰੋਡ ਇਤਨੇ ਰੋਡੋ ਮੇ ਇਤਨੇ ਖੱਡੇ ਹੋ ਗਏ ਆ ਕਿ ਕਿਸੇ ਵੀ ਟਾਈਮ ਕੋਈ ਦੁਰਘਟਨਾ ਹੋ ਸਕਦੀ ਹੈ। ਔਰ ਡੇਲੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ। ਜੀਟੀਪੀਐਲ ਸਿਟੀ ਦੇ ਨਿਵਾਸੀਆਂ ਦਾ ਕਹਿਣਾ ਹੈ ਕਿ ਮੁੱਖ ਕੰਪਨੀ ਜੀਟੀਪੀਐਲ ਦੇ ਭੱਜਣ ਤੋਂ ਬਾਅਦ ਹੁਣ ਯੂਨੀਵਰਸਲ ਇਨਫਰਾਸਟ੍ਰਕਚਰ ਕੰਪਨੀ ਪ੍ਰਾਈਵੇਟ ਲਿਮਟਿਡ ਇੱਥੇ ਕੰਮ ਕਰ ਰਹੀ ਹੈ। ਇਹ ਕੰਪਨੀ ਪ੍ਰਾਪਰਟੀ ਖਰੀਦ ਕੇ ਸਹੂਲਤਾਂ ਦੀ ਅਨਹੋਣ ਦੇ ਵਿੱਚ ਹੀ ਢੜੱਲੇ ਦੇ ਨਾਲ ਫਲੈਟ ਖੜੇ ਕਰ ਰਹੀ ਹੈ। ਇੰਨਾ ਹੀ ਨਹੀਂ ਕੁਝ ਹੋਰ ਬਿਲਡਰ ਵੀ ਬਿਨਾ ਕਿਸੇ ਸਹੂਲਤ ਮਹੱਈਆ ਕਰਵਾਏ ਬੜੀ ਤੇਜ਼ੀ ਦੇ ਨਾਲ ਉਸਾਰੀ ਦਾ ਕੰਮ ਕਰ ਰਹੇ ਨੇ। ਜੀ बहुत सारे लोगों के काम पेंडिंग छोड़ के बहुत सारे लोगों के साथ घपला करके वो चले गए उसके बाद ये मसला गया दिल्ली में सरकार के पास सरकार ने आई आर सी वालों को दिया जिनके पीछे बोर्ड भी लगे हुए हैं कि दे विल टेक केयर ऑफ उन्होंने भी अपना हाथ खड़ा कर लिया अब ये सोसाइटी जो है राम भरोसे है बची हुई जेटीपीएल की जितनी भी जमीन थी जे टीपीएल वालों ने एक यूनिवर्सल ग्रुप बना के उसमें ट्रांसफर कर दी है और है वो जेटीपीएल ही जो इन प्लॉटों को बेचता हुआ जा रहा है अगर लोग इस चीज की इन्वेस्टिगेशन करें या फाइंड आउट करने की कोशिश करें कि यूनिवर्सल ग्रुप कहाँ से आया तो उन्हें पता चलेगा इट्स ए पार्ट ऑफ तो जे ओनली क्योंकि जेटीपीएल करप्ट है तो उन्होंने उठा करके इसको यूनिवर्सल में ट्रांसफर किया यूनिवर्सल किसी भी चीज में इन्वेस्ट नहीं कर रहा है पानी भी जेटीपीएल से ले रहा है बिजली भी पुराने जो ट्रांसफार्मर लगे हैं पे लोड है वहां से ले रहे हैं सड़कें उन्होंने नहीं बनवाई गार्डन नहीं बनवाया उनका खुद का कोई ट्रीटमेंट प्लांट नहीं लगा वो जितने भी टोटल रिलायबल जेटीपीएल के ऊपर है जिससे कि नए नए लोग आ रहे हैं और सारा प्रेशर जेटीपीएल के सिस्टम के ऊपर पड़ रहा है इन्होंने कुछ नया नहीं किया अभी जे टी पी एल की जगह यूनिवर्सल इन, इंफ्रास्ट्रक्चर कंपनी प्राइवेट लिमिटेड काम कर रही है वो उनका काम उनकी रिस्पॉन्सिबिलिटी है उनकी फैसिलिटी प्रोवाइड करें क्योंकि यू आई सी पी एल जो है वो जे टी पी एल का ही पार्ट है उनका सिस्टर कंसर्न है उन्होंने ही जो बैंक ने बैंक के वहाँ पर जो भी इन्होंने फ्रॉड करा है सारी प्रॉपर्टी उन्होंने ही परचेज कर ली है तो उनका ही राइट बनता है जो पब्लिक है उसको फैसिलिटीज़ दें और आज की डेट में जे टी पी एल में यू आई सी पी एल के जो हाउसिस हैं फ्लैट हैं जे टी पी एल से ज़्यादा इंक्रीज हो गए हैं पर यू आई सी पी एल का अपना कोई सिस्टम नहीं है ना उनका वाटर सिस्टम है ना सीवरेज सिस्टम है ना इलेक्ट्रिसिटी सिस्टम है वो सारा जे टी पी एल का ही यूज़ कर रहे हैं जिसके कारण जे टी पी एल निवासियों को प्रॉब्लम आ रही है जी आने वाले समय के नीति आ उरे मीटर ही लगना है कोई लोग ना फसन उरे लोग ਜਿਹੜੇ ਫਸ ਗਏ ਉਹਨਾਂ ਨੂੰ ਮੀਟਰ ਲਾ ਕੇ ਤਾਂ ਬਹੁਤ ਵਧੀਆ ਗੱਲ ਆ ਇੱਥੇ ਮੀਟਰ ਨਹੀਂ ਲੱਗਣਾ ਹੈਗਾ ਕਿਉਂਕਿ ਕਰੋੜਾਂ ਰੁਪਏ ਬਿਜਲੀ ਬੋਰਡ ਵਿੱਚ ਇੱਥੇ ਦੇਣੇ ਪੈਣੇ ਨੇ ਘਾਟੋ ਘਾਟ ਡੇਢ ਕਰੋੜ ਰੁਪਏ ਬੈਂਕ ਗਾਰੰਟੀ ਜਮ੍ਹਾਂ ਕਰਾਉਗੀ ਫਿਰ ਲਾਈਨ ਖਰਚਾ ਪਾਉਗਾ ਫਿਰ ਇੱਥੇ ਮੀਟਰ ਚਾਲੂ ਹੋਣਗੇ ਮੈਨੂੰ ਨਹੀਂ ਲੱਗ ਰਿਹਾ ਕਿਉਂਕਿ ਮੈਂ ਸਾਰੇ ਪੰਜਾਬ ਵਿੱਚ ਕਲੋਨੀਆਂ ਦਾ ਕੰਮ ਕਰਦਾ ਵੀ ਇਹ ਕਲੋਨੀ ਦੀ ਮਤਲਬ ਵੀ ਬਿਜਲੀ ਦੀ ਬੋਰਡ ਦੀ ਫਾਰਮੈਲਟੀ ਪੂਰੀ ਕਰਵਾ ਦਿੰਦਾ ਪਿਛਲੇ 2 ਸਾਲਾਂ ਤੋਂ ਦਫ਼ਤਰਾਂ ਦੇ ਗੇੜੇ ਮਾਰੇ ਜਾ ਰਹੇ ਨੇ ਇੱਥੇ ਤੱਕ ਕਿ ਕੈਬਨਿਟ ਮੰਤਰੀ ਅਤੇ ਖਰੜ ਤੋਂ ਐਮ.ਐਲ.ਏ. ਅਨਮੋਲ ਗਗਨਮਾਨ ਨੂੰ ਵੀ ਇਸ ਹਾਲਤ ਤੋਂ ਜਾਣੂ ਕਰਵਾਇਆ ਗਿਆ ਹੈ ਪਰ ਹਜੇ ਤੱਕ ਪ੍ਰਸ਼ਾਸਨ ਦੇ ਕੰਨਾਂ ਉੱਤੇ ਜੂ ਨਹੀਂ ਸਰਕੀ ਆਖਰਕਾਰ ਪਰੇਸ਼ਾਨ ਲੋਕਾਂ ਨੇ ਸੋਸਾਇਟੀ ਦੇ ਗੇਟ ਉੱਤੇ ਹੀ ਧਰਨਾ ਲਾ ਦਿੱਤਾ ਆ ਪ੍ਰਸ਼ਾਸਨ ਕੋਲ ਗਿਆ ਇੱਥੇ ਐਸ.ਡੀ.ਐਮ. ਸਾਹਿਬ ਨੇ ਉਹਨਾਂ ਕੋਲ ਗਿਆ ਈ.ਓ. ਸਾਹਿਬ ਨੂੰ ਮਿਲ ਕੇ ਆਇਆ ਐਸ.ਡੀ.ਓ. ਨੂੰ ਮਿਲ ਕੇ ਆਇਆ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸੁਸਾਇਟੀ 'ਚ ਇਹ ਹੈ ਦਿੱਕਤਾਂ ਆ ਰਹੀਆਂ ਨੇ ਸੀਵਰੇਜ ਦੀਆਂ ਦਿੱਕਤਾਂ ਨੇ ਪਾਣੀ ਆਉਣ ਦੀਆਂ ਦਿੱਕਤਾਂ ਨੇ ਜਿਹੜੇ ਮਾਈਕਰੋ ਬਿਲਡਰਸ ਨੂੰ ਤੁਸੀਂ ਪਰਮਿਸ਼ਨਾਂ ਦੇਤੀਆਂ ਬਿਲਡਰਸ ਐਵੀਨੀ ਸੋਸਾਇਟੀ ਬਣਾਉਣੀ ਸ਼ੁਰੂ ਕਰ ਦਿੰਦੇ ਪ੍ਰਸ਼ਾਸਨ ਸਾਰੀਆਂ ਪਰਮਿਸ਼ਨਾਂ ਦਿੰਦੀ ਹੈ ਐਨਓਸੀ ਸਾਰੀਆਂ ਕਰਦੀ ਹੈ ਜਦੋਂ ਪਰ ਮਕਾਨ ਲੈਣਿਆ ਤਦ ਐਨਓਸੀ ਸਾਰੀ ਮੰਗਦੇ ਆ ਤੇ ਬਿਲਡਰਾਂ ਨੂੰ ਵੀ ਐਨਓਸੀ ਇਸ਼ੂ ਹੁੰਦੀ ਹੈ ਨਾ ਆਪਾਂ ਕਰਤੀ ਹੈ ਤੇ ਉਹਨਾਂ ਦਾ ਕੋਈ ਜਵਾਬਦੇਹੀ ਤਾਂ ਹੋਣੀ ਚਾਹੀਦੀ ਹੈ ਐਨੇ ਵੱਡੇ ਵੱਡੇ ਡਿੱਪਰ ਆਂਦੇ ਨੇ ਇੱਥੇ ਮਿੱਟੀ ਤੇ ਈਟ ਦੇ ਸਾਰੇ ਟਰੱਕਸ ਆਂਦੇ ਨੇ ਉਹ ਸੜਕਾਂ ਸਾਰੀਆਂ ਖਰਾਬ ਹੋ ਰਹੀਆਂ ਬਿਲਡਰ ਕੋਈ ਜ਼ਿੰਮੇਵਾਰੀ ਨਹੀਂ ਕਰਦਾ ਮਕਾਨ ਝੂਠਾ ਵਾਦਾ ਕਰਕੇ ਵੇਚ ਜਾਂਦੇ ਨੇ ਸਫਰ ਕੌਣ ਕਰਦਾ ਅਸੀਂ ਅਸੀਂ ਮਿਹਨਤ ਨਾਲ ਪੈਸੇ ਕਮਾ ਕੇ ਰੈਜ਼ੀਡੈਂਸ ਇੱਥੇ ਮਕਾਨ ਲੈ ਰਹੇ ਨੇ ਤੇ ਇਹ ਦਿੱਕਤਾਂ ਸ ਅਸੀਂ ਤਾਂ ਜਨਮ ਚ ਰਹ ਰਹੇ ਆ ਇਸ ਤਰ੍ਹਾਂ ਲੱਗਦਾ ਤੇ ਸਾਡੀ ਸੋਸਾਇਟੀ ਦਾ ਜਿਹੜਾ ਕਮਰਸ਼ਲ ਏਰੀਆ ਸੀਗਾ ਉਹ ਵੀ ਇੱਕ ਅਪਰੂਵਲ ਲੈ ਕੇ ਉਹ ਵੀ ਰੈ residențial ਵਿੱਚ ਕੰਪਲੀਟ ਤਬਦੀਲ ਕਰ ਦਿੱਤਾ ਗਿਆ ਸੋ ਇਹੀ ਰੋਜ਼ ਜਿਹੜਾ ਹੈਗਾ ਆਪਣਾ ਰੈ residenਟ ਦੇ ਵਿੱਚ ਅੱਜ ਵੀ ਚੱਰੀ ਹੈ ਅੱਜ ਆਪਾਂ ਇਕੱਠੇ ਹੋਏ ਆ ਗੇਟ ਤੇ ਇਕੱਠੇ ਹੋਏ ਆ ਆਪਣਾ ਪੂਰਾ ਆਪਣਾ ਧਰਨੇ ਧਰਨੇ ਲਾਏ ਆ ਇਹ ਧਰਨੇ ਦੇ ਰੂਪ ਜੀ ਬਹੁਤ ਅੱਗੇ ਅੱਗੇ ਵਧੂਗਾ ਅਸੀਂ ਰੋਡ ਜਾਮ ਕਰਾਂਗੇ ਉਸ ਤੋਂ ਬਾਅਦ ਹੋਰ ਵੀ ਕਿਤੇ ਜਾਣਾ ਪਿਆ ਤੇ ਉੱਥੇ ਵੀ ਅਸੀਂ ਧਰਨੇ ਲਾਵਾਂਗੇ ਕਿਉਂਕਿ ਅਸੀਂ ਬਹੁਤ ਪ੍ਰਸ਼ਾਸਨ ਨੂੰ ਵੀ ਕਹਿ ਲਿਆ ਤੇ ਅਸੀਂ ਜੀਟੀਪੀਐਲ ਮੈਨੇਜਮੈਂਟ ਨੂੰ ਕਹਿ ਲਿਆ ਯੂਨੀਵਰਸਲ ਨੂੰ ਕਹਿ ਲਿਆ ਇਹ ਸਾਡਾ ਧਰਨੇ ਦਾ ਕਿਸੇ ਨੇ ਸਾਡੀ ਸੁਣਵਾਈ ਕੀਤੀ ਲੋਕਾਂ ਨੇ ਇਸ ਸੋਸਾਇਟੀ ਦੀ ਦੇਖਰੇਖ ਖਰੜ ਮਿਊਂਸੀਪਲ ਕਾਰਪੋਰੇਸ਼ਨ ਦੇ ਹਵਾਲੇ ਕਰਨ ਦੀ ਮੰਗ ਕੀਤੀ ਹੈ ਨਿਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਜਲਦ ਹੀ ਉਹਨਾਂ ਦੀਆਂ ਸਮੱਸਿਆਵਾਂ ਹੱਲ ਨਾ ਕੀਤੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਦੇ ਲਈ ਧਰਨੇ ਤੇ ਰੈਲੀਆਂ ਕਰਨ ਲਈ ਮਜਬੂਰ ਹੋਣਗੇ